ਸੰਚਾਰ ਸਾਥੀ ਐਪ ਦਾ ਸਾਥ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਨੇ ਛੱਡ ਦਿੱਤਾ ਇਹ ਸਾਡੀ ਮਨਸ਼ਾ ਕਿਸੇ ਦੀ ਜੂਸੀ ਕਰਨਾ ਨਹੀਂ ਸੀ ਇਹ ਐਪ ਦਾ ਸਹਾਈ ਬਹੁਤ ਸੀਗਾ ਇਸ ਐਪ ਦੀ ਆਮਦ ਦੇ ਨਾਲ ਤਾਂ ਫੋਨਾਂ ਦੀ ਚੋਰੀ ਹੈ ਨਾ ਹੋਰ ਸਾਈਬਰ ਅਪਰਾਧ ਉਹ ਸਾਰੇ ਰੁਕ ਜਾਣੇ ਸੀ ਇਸ ਲਈ ਕਹਿੰਦੇ ਕਿ ਤਾਂ ਸਾਈਬਰ ਸਿਕਿਉਰਿਟੀ ਐਪ ਹੈ ਸੰਚਾਰ ਸਾਥੀ ਐਪ ਨੂੰ ਇੰਪਲੀਮੈਂਟ ਕਰਨ ਤੋਂ ਪਹਿਲਾਂ ਫੋਨਾ ਚ ਇੰਸਟਾਲ ਕਰਨ ਤੋਂ ਪਹਿਲਾਂ ਤੁਸੀਂ ਸੰਸਦ ਦੇ ਗਲਿਆਰੇ ਚ ਰੱਖ ਕੇ ਇਹ ਗੱਲ ਕੀਤੀ ਤੁਸੀਂ ਉਹ ਤਰ੍ਹਾਂ ਤਾਂ ਕਹਿੰਨੀ ਆ ਜੀ ਭਾਰਤੀ ਜਨਤਾ ਪਾਰਟੀ ਨਹੀਂ ਹੈ ਭਾਰਤੀ ਜਸੂਸ ਪਾਰਟੀ ਵੀਰ ਬਾਲਦੀਪਸ ਮਤਲਬ ਸਹਿਰਜਾਬਿਆਂ ਦੀ ਸ਼ਹਾਦਤ ਨੂੰ ਤੁਸੀਂ ਇੱਕ ਬੱਚਿਆਂ ਦੀ ਕੌਤਕ ਵਜੋਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹੋ ਨਾ ਸਾਰਿਆਂ ਦੇ ਰੂਪ ਧਾਰਨ ਕਰਕੇ ਉਸ ਨੂੰ ਨਾਟਕ ਦੇ ਰੂਪ ਦੇ ਵਿੱਚ ਮੰਚਨ ਕਰਕੇ ਉਹਨਾਂ ਨੂੰ ਇਸ ਪੱਤੀ ਨਾਲ ਇਸ ਲਹਿਰ ਨਾਲ ਜੋੜਨ ਦੀ ਪ੍ਰਕਿਰਿਆ ਤਾਂ ਸਿੱਖ ਧਰਮ ਬਿਲਕੁਲ ਇਹਦੇ ਉਲਟ ਖੜਾ ਹੈ ਇਹਦੇ ਵਿੱਚ ਜੀ ਫੈਂਸੀ ਡਰੈਸ ਸਮਾਗਮ ਹੋਊਗਾ ਫੈਂਸੀ ਡਰੈਸ ਤੁਸੀਂ ਸਹਿਜਾਦਿਆਂ ਦੇ ਰੂਪ ਬਣੋਗੇ ਤੁਸੀਂ ਮਾਤਾ ਗੁਜਰੀ ਦਾ ਰੂਪ ਧਾਰਨ ਕਰੋਗੇ ਤੁਸੀਂ ਉੱਥੇ ਬਾਬਾ ਬੰਦਾ ਸਿੰਘ ਬਹਾਦਰ ਦਾ ਰੂਪ ਧਾਰਨ ਕਰੋਗੇ ਗੁਰਸਿੰਘਾਂ ਦਾ ਰੂਪ ਤਾਂ ਕਿ ਨਾਲ ਕੀ ਦਿਖਾਉਣਾ ਪੈਂਦਾ ਹੈ ਫਿਰ ਗਲੋਬਲ ਪੰਜਾਬ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੁਸੀਂ ਦੇਖ ਰਹੇ ਹੋ ਗਲੋਬਲ ਪੰਜਾਬ ਟੀਵੀ ਮੈਂ ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਗਲੋਬਲ ਡਿਸਕਸ਼ਨ ਸੰਚਾਰ ਸਾਥੀ ਐਪ ਸੰਚਾਰ ਸਾਥੀ ਐਪ ਦਾ ਸਾਥ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਨੇ ਛੱਡ ਦਿੱਤਾ ਹੈ ਸੰਚਾਰ ਸਾਥੀ ਐਪ ਦੇ ਉੱਤੇ ਜਿਸ ਤਰ੍ਹਾਂ ਵਿਰੋਧੀ ਧਿਰ ਨੇ ਰਿਐਕਟ ਕੀਤਾ ਜਿਸ ਤਰ੍ਹਾਂ ਦੇਸ਼ ਦੇ ਤਕਨੀਕੀ ਮਾਇਰਾ ਨੇ ਸਵਾਲ ਖੜੇ ਕੀਤੇ ਜਿਸ ਤਰ੍ਹਾਂ ਦੇਸ਼ ਦੇ ਵੱਖ-ਵੱਖ ਅਖਬਾਰਾਂ ਨੇ ਫਿਰਕਿਆਂ ਨੇ ਸੰਸਥਾਾਂ ਨੇ ਸੁਭਿਆ ਨੇ ਖਦਸੇ ਪ੍ਰਟਾਈ ਉਹ ਸਭ ਅਸਰ ਇਹ ਦਿਖਿਆ ਕਿ ਸਰਕਾਰ ਨੂੰ ਇੱਕ ਵਾਰ ਫਿਰ ਬੈਕਫੁੱਟ ਤੇ ਜਾਣਾ ਪਿਆ ਕੇਂਦਰ ਸਰਕਾਰ ਨੂੰ ਆਪਣਾ ਇਹ ਫੈਸਲਾ ਜਿਹੜਾ ਜਬਰੀ ਲਾਗੂ ਕਰਨ ਦੀ ਪ੍ਰਕਿਰਿਆ ਸੀ ਉਹ ਚ ਵਾਪਸ ਲੈਣਾ ਪਿਆ ਭਾਰਤੀ ਸੰਸਦ ਦੇ ਵਿੱਚ ਕੇਂਦਰੀ ਸੰਚਾਰ ਮੰਤਰੀ ਜੋਤਿਰਾ ਸਿੰਧੀਆ ਜਵਾਬ ਦਿੰਦਿਆਂ ਦੱਸ ਰਹੇ ਸੀ ਕਿ ਜੀ ਸਾਡੀ ਮਨਸ਼ਾ ਕਿਸੇ ਦੀ ਜੀਸੂਸੀ ਕਰਨਾ ਨਹੀਂ ਸੀ ਇਹ ਐਪ ਤਾਂ ਸਹਾਈ ਬਹੁਤ ਸੀਗਾ ਇਸ ਐਪ ਦੀ ਆਮਦ ਦੇ ਨਾਲ ਤਾਂ ਫੋਨਾਂ ਦੀ ਚੋਰੀ ਹੈ ਨਾ ਹੋਰ ਸਾਈਬਰ ਅਪਰਾਧ ਉਹ ਸਾਰੇ ਰੁਕ ਜਾਣੇ ਸੀ ਇਸ ਲਈ ਕਹਿੰਦੇ ਕਿ ਤਾਂ ਸਾਈਬਰ ਸਿਕਿਉਰਿਟੀ ਐਪ ਹੈ ਤੇ ਉਹਨਾਂ ਨੇ ਆਪਣਾ ਇਹ ਫੈਸਲਾ ਇਸ ਰੂਪ ਚ ਵਾਪਸ ਲਿਆ ਕਿ ਜਿਹੜੀਆਂ ਕੰਪਨੀਆਂ ਨੂੰ ਅਸੀਂ ਕਿਹਾ ਸੀਗਾ ਤੁਸੀਂ ਇੰਸਟਾਲ ਕਰੋ ਹੁਣ ਉਹ ਇੰਸਟਾਲ ਕਰਨ ਦੀ ਜ਼ਰੂਰਤ ਨਹੀਂ ਹੈਗੀ ਕਿਉਂਕਿ ਇਹ ਮਕਬੂਲ ਹੋ ਚੁੱਕਿਆ ਹੈ ਨਾ ਇਹ ਲੋਕਾਂ ਵੱਲੋਂ ਪ੍ਰਵਾਨਤ ਹੋ ਚੁੱਕਿਆ ਇਸ ਲਈ ਲੋਕ ਆਪੇ ਆਪਣੇ ਫੋਨਾਂ 'ਚ ਪਾ ਲੈਣਗੇ ਇਸ ਲਈ ਅਸੀਂ ਕੰਪਨੀयां ਨਾ ਹੁਦਾਤ ਮਤਲਬ ਕੱਲ ਮੰਨਣੀ ਨਹੀਂ ਅਜੇ ਪਰ ਬਾਅਦਸ ਕੀ ਰੂਲ ਲੜੀਆ ਸੋ ਅਸਲ 'ਚ ਇਹ ਮਾਮਲਾ ਚਰਚਾ 'ਚ ਕਿੱਥੋਂ ਆਇਆ ਸੰਚਾਰ ਸਾਥੀ ਐਪ ਨੂੰ ਹਰ ਫੋਨ ਦੇ ਵਿੱਚ ਮੌਜੂਦ ਕਰਾਉਣ ਦੇ ਲਈ ਹਰ ਸਮਾਰਟਫੋਨ ਦੇ ਵਿੱਚ ਇਸ ਐਪ ਦਾ ਡਾਊਨਲੋਡ ਹੋਣਾ ਜ਼ਰੂਰੀ ਬਣਾਉਣ ਦੇ ਲਈ ਕੇਂਦਰ ਸਰਕਾਰ ਨੇ ਸਮਾਰਟਫੋਨ ਕੰਪਨੀਆਂ ਨੂੰ ਹੁਕਮ ਛਾੜਿਆ ਬਕਾਇਦਾ ਉਹਨਾਂ ਨੂੰ ਦਿਸ਼ਾ ਨਿਰਦੇਸ਼ ਦਿੱਤਾ ਕਿ ਆਉਂਦੇ 90 ਦਿਨਾਂ ਦੇ ਅੰਦਰ-ਅੰਦਰ ਤੁਹਾਡੇ ਫੋਨਾਂ ਦੇ ਵਿੱਚ ਜਿਹੜਾ ਵੀ ਨਵਾਂ ਫੋਨ ਬਾਜ਼ਾਰ ਚਾਵੇ ਉਹਦੇ ਵਿੱਚ ਇਹ ਐਪ ਦਾ ਹੋਣਾ ਲਾਜ਼ਮੀ ਹੈ ਕੰਪਨੀਆਂ ਨੂੰ ਹੁਕਮ ਦੇਣ ਤੋਂ ਪਹਿਲਾਂ ਦੇਸ਼ ਦੀ ਜਨਤਾ ਨਾਲ رابطہ ਨਹੀਂ ਕੀਤਾ ਗਿਆ ਦੇਸ਼ ਵਾਸੀਆਂ ਨਾਲ ਵੋਟਰਾਂ ਨਾਲ ਨਾਗਰਿਕਾਂ ਨਾਲ ਕੋਈ رائے ਨਹੀਂ ਜਾਣੀ ਗਈ ਕਿ ਉਹਨਾਂ ਦੀ ਸਲਾਹ مشਬਰਾ ਹੋਵੇ ਕਿ ਭਈ ਅਸੀਂ ਆਹ ਕੁਛ ਕਰਨਾ ਚਾਹੁੰਦੇ ਹਾਂ ਜਾਂ ਉਹਨਾਂ ਨੂੰ ਦੱਸਿਆ ਜਾਵੇ ਚਲਾਈ ਕੀਤੀ ਜਾਵੇ ਨਹੀਂ ਚਲੋ ਠੀਕ ਹੈ ਆਪਾਂ ਕਹਿੰਦੇ ਆ ਕਿ ਇਕੱਲੇ ਇਕੱਲੇ ਬੰਦੇ ਤੱਕ ਸਰਕਾਰ ਪਹੁੰਚ ਕੇ ਨਹੀਂ ਗੱਲ ਕਰ ਸਕਦੀ ਉਹ ਇਕੱਲੇ ਇਕੱਲੇ ਨੂੰ ਪੁੱਛ ਨਹੀਂ ਸਕਦੀ ਤਾਂ ਉਹਦੇ ਲਈ ਹਲਕਾ ਬਾਈਜ ਲੋਕ ਸਭਾ ਹਲਕਿਆਂ ਤੋਂ ਨਮਾਇंदे ਚੁਣ ਕੇ ਸੰਸਦ ਜਾਂਦੇ ਨੇ ਉਹ ਪੂਰੇ ਭਾਰਤ ਦੀ ਨੁਮਾਇੰਦਗੀ ਕਰ ਰਹੇ ਹੁੰਦੇ ਨੇ ਇੱਕ ਏਰੀਆ ਉਹਦਾ ਚੁਣਿਆ ਨੁਮਾਇੰਦਾ ਉਹਨੇ ਲੋਕਾਂ ਲਈ ਜਵਾਬਦੇਹ ਤੇ ਉਹਨੇ ਲੋਕਾਂ ਦੀ ਗੱਲ ਰੱਖਣ ਲਈ ਵੀ ਹੈ ਸੋ ਇਸ ਲਈ ਕੀ ਸੰਚਾਰ ਸਾਥੀ ਐਪ ਨੂੰ ਇੰਪਲੀਮੈਂਟ ਕਰਨ ਤੋਂ ਪਹਿਲਾਂ ਫੋਨਾਂ 'ਚ ਇੰਸਟਾਲ ਕਰਨ ਤੋਂ ਪਹਿਲਾਂ ਤੁਸੀਂ ਸੰਸਦ ਦੇ ਗਲਿਆਰੇ 'ਚ ਰੱਖ ਕੇ ਇਹ ਗੱਲ ਕੀਤੀ ਤੁਸੀਂ ਸੰਸਦ ਦੇ ਸੈਸ਼ਨ ਦੇ ਵਿੱਚ ਲੋਕ ਸਭਾ ਰਾਜ ਸਭਾ 'ਚ ਇਹਦੇ ਤੇ ਚਰਚਾ ਕੀਤੀ ਫਿਰ ਸੂਬਿਆਂ ਦੀ ਨੁਮਾਇੰਦਗੀ ਕਰਨ ਲਈ ਸਾਡੇ ਮੁਲਕ ਦੇ ਵਿੱਚ ਵਿਧਾਨ ਸਭਾ ਕੀ ਤੁਸੀਂ ਵਿਧਾਨ ਸਭਾ ਨਾਲ رابطہ ਕੀਤਾ ਸੂਬਿਆਂ ਦੀਆਂ ਸਰਕਾਰਾਂ ਨਾਲ رابطہ ਕੀਤਾ ਠੀਕ ਹੈ ਇਹਦੇ ਵਿੱਚ ਕਈ ਵਾਰ ਆ ਜਾਂਦਾ ਕਿ ਸੂਬਿਆਂ ਦੀਆਂ ਸਰਕਾਰਾਂ ਜੇ ਕੇਂਦਰ ਪੱਖੀ ਬਹੁਮਤੀ ਨਹੀਂ ਜੀ ਉਹ ਤਾਂ ਫਿਰ ਬਿਨਾਂ ਪੁੱਛਿਆ ਬਿਨਾਂ ਵਿਚਾਰ ਕੀਤੇ ਹੀ ਕੇਂਦਰ ਦੇ ਫਰਮਾਨ ਤੇ ਮੋਹਰ ਲਾਉਂਦੇ ਨੇ ਇਸ ਲਈ ਉਹ ਪਹਿਲੂ ਵੀ ਵਾਜਬ ਨਹੀਂ ਪਰ ਜਿਵੇਂ ਸੰਸਦ ਨੁਮਾਇੰਦਗੀ ਕਰਦੀ ਆ ਪੂਰੇ ਮੁਲਕ ਦੀ ਉਵੇਂ ਵਿਧਾਨ ਸਭਾ ਸੁਭੇ ਦੀ ਨੁਮਾਇੰਗੀ ਕਰਦੀ ਹੈ ਇੱਕ ਤੁਸੀਂ ਸੰਸਦ ਚ رائے ਕਰਦੇ ਦੂਸਰੀ ਤੁਸੀਂ ਸੁਭੇ ਦੀਆਂ ਵਿਧਾਨ ਸਭਾ ਮੰਚ ਤੇ ਭੇਜਦੇ ਤਾਂ ਇਸ ਪਰ ਚਰਚਾ ਹੁੰਦੀ ਤੀਸਰਾ ਜਿਹੜੇ ਭਾਰਤੀ ਜਨਤਾ ਪਾਰਟੀ ਦੀ ਸ਼ੈਲੀ ਜਾਣਦੇ ਨੇ ਕੰਮ ਕਰਨ ਦੀ ਜਿਹੜੇ ਨਰਿੰਦਰ ਮੋਦੀ ਔਰ ਅਮਿਤ ਸ਼ਾਹ ਦੀ ਕਾਰਜ ਵਿਦਾ ਨੂੰ ਜਾਣਦੇ ਨੇ ਕਿ ਉਹ ਕਿਵੇਂ ਕੰਮ ਕਰਦੇ ਨੇ ਉਹਨਾਂ ਦਾ ਮੰਨਣਾ ਹੈ ਕਿ ਜਨਾਬ ਤੁਸੀਂ ਸੰਸਦ ਤੇ ਵਿਧਾਨ ਸਭਾ ਦੀ ਗੱਲ ਕਰਦੇ ਹੋ ਇਹ ਤਾਂ ਭਾਰਤੀ ਜਨਤਾ ਪਾਰਟੀ ਦੇ ਚੁਣੇ ਹੋਏ ਮੈਂਬਰ ਪਾਰਲੀਮੈਂਟ ਨੂੰ ਵੀ ਨਹੀਂ ਪਤਾ ਹੋਏਗਾ ਕਿ ਅਜਿਆ ਕੁਝ ਫੈਸਲਾ ਕਰ ਲਿਆ ਸਾਡੀ ਸਰਕਾਰ ਨੇ ਕਹਿੰਦੇ ਉਹਨਾਂ ਦੀ ਗੱਲ ਛੱਡੋ ਇਹ ਤਾਂ ਸਮੁੱਚੀ ਮੋਦੀ ਕੈਬਨਿਟ ਨੂੰ ਵੀ ਨਹੀਂ ਪਤਾ ਹੋਏਗਾ ਕਿ ਇਹ ਫੈਸਲਾ ਕਰ ਲਿਆ ਸੀ ਹੁਣ ਇਦਾਂ ਲਾਗੂ ਕਰਾਂਗੇ ਮਤਲਬ ਨਰਿੰਦਰ ਮੋਦੀ ਅਮਿਤ ਸ਼ਾ ਤੇ ਸੰਚਾਰ ਮਹਿਕਮਾ ਉਹਨਾਂ ਦੇ ਮੰਤਰੀ ਕੀ ਉੱਥੇ ਤੱਕ ਹੀ ਜਾਣਕਾਰੀ ਸੀ ਕਿ ਜਾਣਕਾਰੀ ਉਸ ਸਮੇਂ ਜਨਤਕ ਹੋਈ ਜਦੋਂ ਕੰਪਨੀਆਂ ਕੋਲ ਚਲਿਆ ਗਿਆ ਮਾਮਲਾ ਕੰਪਨੀਆਂ ਨੇ ਇਸ ਨੂੰ ਇੰਪਲੀਮੈਂਟ ਕਰਨ ਤੋਂ ਇਨਕਾਰ ਕਰ ਦਿੱਤਾ Apple ਨੇ ਸਪੋਰਾ ਜਵਾਬ ਦਿੱਤਾ ਕਿ ਅਸੀਂ ਆਪਣੇ ਫੋਨ 'ਚ ਕੋਈ ਛੇੜਖਾਨੀ ਨਹੀਂ ਕਰਾਂਗੇ ਅਸੀਂ ਤੁਹਾਡਾ ਐ ਜਬਰੀ ਕੋਈ ਵੀ ਐਪ ਇੰਸਟਾਲ ਨਹੀਂ ਹੋਣ ਦਿਆਂਗੇ ਜਿਹੜਾ ਫਿਰ ਡਿਲੀਟ ਵੀ ਨਹੀਂ ਹੋ ਸਕਦਾ ਫਿਰ Samsung ਨੇ ਵੀ ਤਰਲ ਪ੍ਰਕਟਾਤਾ ਹੋਰ ਕੰਪਨੀਆਂ ਨੇ ਵੀ ਫਿਕਰ ਪਟਾਇਆ ਤੇ ਵਿਰੋਧੀ ਧਰਨੇ ਤੇ ਮੀਡੀਆ ਨੇ ਤੇ ਬੁੱਧੀਜੀਵੀ ਧਰਾਨੇ ਤੇ ਸਵਾਲ ਖੜੇ ਕੀਤੇ ਆਖਰ ਦੋ ਦਿਨਾਂ 'ਚ ਹੀ ਕੇਂਦਰ ਪਲਟ ਗਿਆ ਹੁਣ ਕਹਿੰਦੇ ਜੀ ਪਹਿਲਾਂ ਤਾਂ ਇਹ ਕਿਹਾ ਸੀਗਾ ਵੀ ਕਿ ਇਹ ਪਰਮਾਨੈਂਟ ਨਹੀਂ ਹੈਗਾ ਇਹਨੂੰ ਡਿਲੀਟ ਕਰ ਸਕਦੇ ਆ ਲੋਕ ਜਿਨ੍ਹਾਂ ਦਾ ਫੋਨ ਹੈ ਫੋਨ ਦਾ ਮਾਲਕ ਆਪਣੀ ਮਰਜ਼ੀ ਨਾਲ ਇਹਨੂੰ ਡਿਲੀਟ ਕਰ ਸਕਦਾ ਹੈ ਫਿਰ ਕਹਿੰਦੇ ਕਿ ਨਹੀਂ ਅਸੀਂ ਕੰਪਨੀਆਂ ਤੋਂ ਵੀ ਹੁਕਮ ਵਾਪਸ ਲੈ ਲਿਆ ਕੰਪਨੀਆਂ ਨੂੰ ਵੀ ਕਹਤਾ ਕਿ ਤੁਹਾਨੂੰ ਵੀ ਇੰਸਟਾਲ ਕਰਨਾ ਲਾਜ਼ਮੀ ਨਹੀਂ ਕੀ ਕੋਈ ਲੁਕਵੇਂ ਤਰੀਕੇ ਨਾਲ ਹੋਏਗਾ ਜਾਂ ਸੱਚਮੁੱਚ ਹੁਣ ਇਹ ਮਾਮਲਾ ਖਤਮ ਸਮਝਿਆ ਜਾਵੇ ਕਿਉਂਕਿ ਵਿਰੋਧੀ ਤਰ੍ਹਾਂ ਦਾ ਕਹਿੰਦੀਆਂ ਜੀ ਭਾਰਤੀ ਜਨਤਾ ਪਾਰਟੀ ਨਹੀਂ ਹੈ ਭਾਰਤੀ ਜਸੂਸ ਪਾਰਟੀ ਹੈ ਕਦੇ ਪੈਗਾ ਸੰਸਦ ਦਾ ਜ਼ਿਕਰ ਆਉਂਦਾ ਤੇ ਕਦੇ ਹੁਣ ਐ ਸੰਚਾਰ ਸਾਥੀ ਐਪ ਦਾ ਜ਼ਿਕਰ ਆਉਂਦਾ ਜੇ ਸਹੀ ਸੀ ਜੇ ਸੱਚਮੁੱਚ ਸਿਕਿਉਰਟੀ ਐਪ ਸੀ ਇਹ ਸਾਈਬਰ ਸਿਕਿਉਰਟੀ ਨੂੰ ਐਪ ਸੀਗਾ ਕਿ ਸਾਈਬਰ ਹਮਲੇ ਰੋਕਣ ਦੇ ਲਈ ਸੀ ਫਿਰ ਤੁਸੀਂ ਸੰਸਦ ਨੂੰ ਜਚਾ ਲੈਂਦੇ ਇਹ ਸੰਸਦ ਨੂੰ ਗੱਲ ਜਚ ਜਾਂਦੀ ਤਾਂ ਦੇਸ਼ ਦੀ ਜਨਤਾ ਵੀ ਮਨਜ਼ੂਰ ਕਰ ਲੈਂਦੀ ਤੁਸੀਂ ਨਾ ਵਿਧਾਨ ਸਭਾ ਨੂੰ ਜਚਾ ਸਕਦੇ ਨਾ ਸੰਸਦ ਨੂੰ ਜਚਾ ਸਕਦੇ ਤੇ ਹੁਣ ਤੁਸੀਂ ਇਹ ਕਹਿ ਕੇ ਵਾਪਸ ਲਿਆ ਕਿ ਜੀ ਅਸੀਂ ਕੰਪਨੀਆਂ ਨੂੰ ਕਹਿੰਤਾ ਕਿ ਤੁਹਾਨੂੰ ਲਾਜ਼ਮੀ ਨਹੀਂ ਆ ਲੋਕਾਂ ਚ ਇੰਨਾ ਪਰਵਾਹ ਨਹੀਂ ਤਾਂ ਆਪਣੇ ਆਪ ਲੋਕਡਾਊਨ ਕਰ ਲਓ ਕਮਾਲ ਹੈ ਤੁਸੀਂ ਇਹ ਵੀ ਅੰਕੜੇ ਦੇਣ ਦੀ ਕੋਸ਼ਿਸ਼ ਕੀਤੀ ਕਿ ਦੇਖੋ ਜੀ ਇਸ ਤੋਂ ਪਹਿਲਾਂ ਵੀ ਇਹ ਇਹ ਸੈਪ ਰਾਹੀਂ ਤਾਂ ਇੰਨੇ ਮਸਲੇ ਹੱਲ ਹੋਲੇ ਪਹਿਲੇ ਜੁਲਾਈ ਅਕਤੂਬਰ ਮਹੀਨੇ 'ਚ 55000 ਫੋਨ ਮਿਲੇ ਜੀ 7 ਲੱਖ ਫੋਨ ਹੁਣ ਤੱਕ ਕਲਬ ਲਈ ਜੀ ਤਾਂ ਬਹੁਤ ਕਮਾਲ ਦਾ ਕੰਮ ਕਰ ਰਿਹਾ ਠੀਕ ਹੈ ਜੀ ਪਰ ਤੁਹਾਡੇ ਕੋਲ ਸੰਸਦ ਦੇਣ ਲਈ ਜਵਾਬ ਕਿਉਂ ਨਹੀਂ ਸੀ ਫਿਰ ਤੁਹਾਡੇ ਕੋਲੇ ਦੇਤੇ ਤਰਕ ਕੋਈ ਨਹੀਂ ਸੀ ਬਹਿਸ ਕਰਨ ਲਈ ਤੁਸੀਂ ਇੰਨੀ ਜਲਦੀ ਪਿੱਛਾਂ ਕਿਉਂ ਹਟਣ ਲਈ ਮਜਬੂਰ ਹੋ ਗਏ ਤੁਹਾਨੂੰ ਪਿੱਛਾਂ ਬੈਕਵਰਡ ਤੇ ਜਾਣਾ ਪਿਆ ਸੋ ਇਸ ਲਈ ਇਹ ਸੋਚਣ ਦੀ ਲੋੜ ਹੈ ਕਿ ਜਿਵੇਂ ਪੰਜਾਬ ਤੇ ਹਮਲੇ ਹੋ ਰਹੇ ਨੇ ਉਹਨਾਂ ਸੂਬਿਆਂ ਤੇ ਵੀ ਹਮਲੇ ਹੋ ਰਹੇ ਨੇ ਕਦੇ ਤੁਸੀਂ ਚੰਡੀਗੜ੍ਹ ਵਾਲਾ ਮਸਲਾ ਲੈ ਆਨੇ ਹੋ ਕਦੇ ਤੁਸੀਂ ਪੰਜਾਬ ਯੂਨੀਵਰਸਿਟੀ ਵਾਲਾ ਮਸਲਾ ਲੈ ਆਨੇ ਹੋ ਕਦੇ ਤੁਸੀਂ ਪਾਣੀ ਵਾਲਾ ਕੰਟਰੋਲ ਕਰਨ ਵਾਲਾ ਕੁਐਟ ਤੇ ਜਾਂਨੇ ਹੋ ਕਦੇ ਬਿਜਲੀ ਸੋਧਵੇਰ ਵਾਲਾ ਹਮਲਾ ਕਰਦੇ ਹੋ ਕਦੇ ਸਲਾਤੀ ਖੇਤਰ ਦੇ ਹਵਾਲੇ ਨਾਲ ਕੰਟਰੋਲ ਲੈਣ ਦੀ ਕੁਐਟ ਕਰਦੇ ਹੋ ਤੇ ਹੁਣ ਸਮੁੱਚੇ ਮੁਲਕ ਦੇ ਫੋਨਾਂ ਦਾ ਡਾਟਾ ਆਪਣੇ ਕੋਲ ਪ੍ਰਾਪਤ ਕਰਨ ਦੀ ਪ੍ਰਕਿਰਿਆ ਕਰਦੇ ਹੋ ਤੁਸੀਂ ਇਹ ਤੈਅ ਕਰ ਲਿਆ ਕਿ ਪੂਰਾ ਮਾਲ ਵਿਭਾਗ ਪੂਰਾ ਜ਼ਮੀਨਾਂ ਦਾ ਰਿਕਾਰਡ ਸਿੱਧਾ ਕੇਂਦਰੀਕਰਨ ਕੋਲ ਹੋ ਜਾਵੇ ਉਸ ਦੇ ਉੱਤੇ ਅੱਗੇ ਵਧ ਰਹੇ ਹੋ ਤੇ ਹੁਣ ਹਰੇਕ ਦੇ ਫੋਨ ਦੇ ਵਿੱਚ ਦਾਖਲ ਹੋ ਕੇ ਤੁਸੀਂ ਉਹਦੀ ਨਿੱਜੀ ਜਾਣਕਾਰੀ ਕਿਉਂਕਿ ਮਾਇਰਾ ਨੇ ਦੱਸਿਆ ਆਪਾਂ ਤਕਨੀਕੀ ਮਾਰ ਨਹੀਂ ਅਰਮੰਤ ਤਕਨੀਕੀ ਮਾਰਾ ਨੂੰ ਪੜਿਆ ਉਹਨਾਂ ਨੂੰ ਪੜ੍ਹ ਦਿਆ ਮੈਂ ਦੇਖ ਰਿਹਾ ਸੀ ਪਰ ਉਹਨੂੰ ਸੁਣਦਿਆਂ ਮੈਂ ਦੇਖ ਰਿਹਾ ਸੀ ਉਹ ਕਹਿੰਦੇ ਵੀ OTP ਤੱਕ ਪੜਿਆ ਜਾ ਸਕਦਾ ਤੁਹਾਡਾ SMS SMS ਤੱਕ ਚੈੱਕ ਕੀਤਾ ਜਾ ਸਕਦਾ ਤੁਹਾਡੀ ਗੈਲਰੀ ਚ ਫੋਟੋ ਵੀਡੀਓ ਤੱਕ ਦੇਖੀ ਜਾ ਸਕਦੀ ਹੈ ਤੁਹਾਡੀ ਈਮੇਲ ਪੜੀ ਤੇ ਕਿਸੇ ਨੂੰ ਪੋਸਟ ਕੀਤੀ ਜਾ ਸਕਦੀ ਹੈ ਹਾਂ ਤੁਹਾਡੀ ਗੱਲਬਾਤ ਦੀ ਕੋਈ ਵੀ ਰਿਕਾਰਡਿੰਗ ਕੀਤੀ ਜਾ ਸਕਦੀ ਹੈ ਤੁਹਾਡੇ ਮੇਜ਼ ਦੇ ਉੱਤੇ ਫੋਨ ਬੰਦ ਰੂਪ ਚ ਪਿਆ ਸਾਇਲੈਂਟ ਰੂਪ ਚ ਪਿਆ ਤੁਸੀਂ ਗੱਲਬਾਤ ਆਪਸ ਚ ਦੋ ਜਣੇ ਤਿੰਨ ਜਣੇ ਬੈਠ ਕੇ ਕਰ ਰਹੇ ਹੋ ਗੱਲਬਾਤ ਸਾਰੀ ਕਿਸੇ ਨੂੰ ਸੁਣਾਈ ਜਾ ਸਕਦੀ ਹੈ ਸੁਣੀ ਜਾ ਸਕਦੀ ਹੈ ਮਤਲਬ ਕੁਝ ਵੀ ਸੰਭਵ ਹੈ ਇਹ ਖਤਸੇ ਸੀ ਸੋ ਇਹਨਾਂ ਖਤਸਿਆਂ ਨੇ ਜਾਂ ਤੁਹਾਨੂੰ ਰਾਜਨੀਤਿਕ ਕਮਜ਼ੋਰੀ ਨੇ ਜਾਂ ਤੁਹਾਡੀ ਚਾਲ ਬੇਨਕਾਬ ਹੋ ਰਹੀ ਸੀ ਇਸ ਕਰ ਨੇ ਜਾਂ ਸੱਚਮੁੱਚ ਤੁਸੀਂ ਸਰਦਾਰ ਜੋ ਵੀ ਹੈ ਪਰ ਸਰਕਾਰ ਬੈਕਫੁੱਟ ਤੇ ਆਈ ਹੈ ਸੰਚਾਰ ਸਾਥੀ ਐਪ ਦਾ ਸਾਥ ਕੇਂਦਰ ਸਰਕਾਰ ਨੇ ਛੱਡ ਦਿੱਤਾ ਹੈ ਬੀਰ ਬਾਲ ਜੇਪਸ ਕੇਂਦਰ ਸਰਕਾਰ ਦੀ ਇੱਕ ਯੋਜਨਾਵੱਧ ਤਰੀਕੇ ਨਾਲ ਪੰਜਾਬ ਦੇ ਸਿੱਖ ਇਤਿਹਾਸ ਤੇ ਧਰਮ ਦੇ ਫਲਸਫੇ ਦੇ ਵਿੱਚ ਸਿੱਧੀ ਢਾਖਲ ਢਾਖਲੰਦਾ ਜੀ ਸਿੱਧਾ ਉਸ ਦਾ ਰੂਪ ਬਦਲਦਾ ਰੂਪ ਬਦਲਨ ਦਾ ਤਰੀਕਾਕਾਰ ਬੀਰ ਬਾਲਦੇਵਸ ਮਤਲਬ ਸਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਤੁਸੀਂ ਇੱਕ ਬੱਚਿਆਂ ਦੀ ਕੌਤਕਵਚੋਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਇਸ ਦੇ ਉੱਤੇ ਸਵਾਲ ਖੜੇ ਕੀਤੇ ਗਏ ਇਸ ਦੇ ਉੱਤੇ ਪੰਥਕ ਤੇ ਰਾ ਨੇ ਸਿੱਖ ਭਾਈਚਾਰੇ ਦੀਆਂ ਨੁਮਾਇੰਦਗੀਆਂ ਨੇ ਸਵਾਲ ਖੜਾ ਕੀਤਾ ਕਿ ਤੁਸੀਂ ਇਸ ਦੇ ਰਾਹੀਂ ਦੇਸ਼ ਭਰ ਦੇ ਵਿੱਚ ਉਹਨਾਂ ਦਾ ਸਨੇਹਾ ਉਹਨਾਂ ਦਾ ਫਲਸਫਾ ਉਹਨਾਂ ਦੀ ਤਾਕਤ ਉਹਨਾਂ ਦੀ ਕੁਰਬਾਨੀ ਨੂੰ ਲੈ ਕੇ ਜਾ ਰਹੇ ਹੋ ਜਾਂ ਇਸ ਨੂੰ ਇੱਕ ਬੱਖਰੇ ਢਾਂਚੇ ਵਿੱਚ ਫਿਟ ਕਰਕੇ ਆਪਣਾ ਏਜੰਡਾ ਪਾੜ ਰਹੇ ਹੋ ਹਰ ਇੱਕ ਧਰਮ ਦੀ ਆਪਣੀ ਰਵਾਇਤ ਹੈ ਇਕ ਧਰਮ ਦਾ ਆਪਣਾ ਸਤਕਾਰ ਹੈ ਹਿੰਦੂ ਧਰਮ ਦੇ ਵਿੱਚ ਜੇਕਰ ਸੰਤਾਂ ਮਹਾਪੁਰਸ਼ਾਂ ਫਕੀਰਾਂ ਵਿਦਵਾਨਾਂ ਗੁਰੂਆਂ ਮਹਾਤਮਾਾਂ ਤੇ ਇਸੇ ਤਰ੍ਹਾਂ ਭਗਵਾਨ ਰੂਪ ਵਿੱਚ ਪੂਜੇ ਜਾਣ ਵਾਲੀਆਂ ਉਸ ਪਵਨ ਸ਼ਕਤੀਆਂ ਉਹਨਾਂ ਸਾਰਿਆਂ ਦੇ ਰੂਪ ਧਾਰਨ ਕਰਕੇ ਉਸ ਨੂੰ ਨਾਟਕ ਦੇ ਰੂਪ ਦੇ ਵਿੱਚ ਮੰਚਨ ਕਰਕੇ ਉਹਨਾਂ ਨੂੰ ਇਸ ਭਗਤੀ ਨਾਲ ਇਸ ਲਹਿਰ ਨਾਲ ਜੋੜਨ ਦੀ ਪ੍ਰਕਿਰਿਆ ਤਾਂ ਸਿੱਖ ਧਰਮ ਬਿਲਕੁਲ ਇਹਦੇ ਉਲਟ ਖੜਾ ਹੈ ਜਿਹੜੇ ਸਿੱਖ ਧਰਮ ਦਾ ਇਹ ਫਲਸਫਾ ਕਿ ਮੂਰਤੀ ਪੂਜਾ ਹੈ ਤਸਵੀਰ ਦੀ ਪੂਜਾ ਹੈ ਜਾਂ ਉਹਨਾਂ ਦਾ ਕਿਸੇ ਦਾ ਰੂਪ ਧਾਰਨਾ ਇਹ ਸ਼ੋਭਾ ਨਹੀਂ ਅਸੀਂ ਉਸ ਪਾਇ ਤੇ ਨਹੀਂ ਪਹੁੰਚ ਸਕਦੇ ਉਸ ਧਰਮ ਦੀ ਦੂਆ ਧਰਮਾਂ ਦੀ ਆਪਣੀ ਆਪਣੀਆਂ ਧਾਰਨਾਵਾਂ ਦਾ ਆਪਣੇ ਆਪਣੇ ਪੱਧਰ ਤੇ ਸਤਿਕਾਰ ਪਰ ਜੇ ਤੁਸੀਂ ਰਲਗੱਡ ਕਰੋਗੇ ਤਾਂ ਅਸੀਂ ਦੂਸਰੇ ਧਰਮ ਨੂੰ ਨਮਿਆਉਣ ਦੀ ਕੋਸ਼ਿਸ਼ ਕਰ ਰਹੇ ਹਾਂ ਤੁਸੀਂ ਦੂਸਰੇ ਧਰਮ ਦੇ ਇਤਿਹਾਸ ਨੂੰ ਬਦਲਣ ਦੀ ਕੋਸ਼ਿਸ਼ ਕਰ ਰਹੇ ਹੋ ਕੀ ਕੇਂਦਰ ਨੇ ਕੀਤਾ ਪਰ ਅੱਜ ਅਸੀਂ ਬੀਰ ਬਾਲ ਦਿਵਸ ਤੇ ਹਵਾਲਾ ਗੱਲ ਕਿਉਂ ਕਰਾਂ ਕਿੰਦਰ ਦੇ ਜਾਂ ਭਾਰਤੀ ਜਨਤਾ ਪਾਰਟੀ ਦਾ ਜਾਂ ਆਰਐਸਐਸ ਦਾ ਇੱਕ ਅਜੰਡਾ ਹੈ ਇੱਕ ਰੰਗ ਇੱਕ ਦੇਸ਼ ਇੱਕ ਢੰਗ ਇੱਕ ਦੇਸ਼ ਇੱਕ ਮੰਡੀ ਇੱਕ ਦੇਸ਼ ਇੱਕ ਭਾਸ਼ਾ ਇੱਕ ਦੇਸ਼ ਇੱਕ ਲੀਡਰ ਇੱਕ ਦੇਸ਼ ਹੈ ਨਾ ਸੋ ਇਹ ਸਾਰਾ ਉਸੇ ਦੇ ਵਿੱਚੋਂ ਇਹ ਵੀਰਬਾਲ ਦੇਵਸ ਨੂੰ ਦੇਖਿਆ ਜਾ ਰਿਹਾ ਸੀ ਕਿਉਂਕਿ ਇਸ ਤਰੀਕੇ ਨਾਲ ਦੂਸਰਾ ਇਸ ਅਜੰਡੇ ਨੂੰ ਅੱਗੇ ਵਧਾਉਂਦੀ ਨਜ਼ਰ ਆਈ ਪੰਜਾਬ ਦੀ ਮੌਜੂਦਾ ਸਰਕਾਰ ਪੰਜਾਬ ਸਰਕਾਰ ਨੂੰ ਜੀ ਇਸ ਦੀ ਕੀ ਲੋੜ ਪੈਗੀ ਕੀ ਇਹ ਕੇਂਦਰ ਦੇ ਇਸ਼ਾਰੇ ਤੇ ਅੱਗੇ ਵਧਿਆ ਜਾ ਰਿਹਾ ਜਾਂ ਨਾ ਸਮਝੀ ਚੋ ਅੱਗੇ ਵਧਿਆ ਜਾ ਰਿਹਾ ਪੰਜਾਬ ਦੇ ਵਿੱਚ ਇੱਕ ਵਿਭਾਗ ਹੈ ਜੀ ਬਾਲ ਭਲਾਈ ਕਾਉਂਸਲ ਇਹ ਜਿਹੜੀ ਬਾਲ ਭਲਾਈ ਕਾਉਂਸਲ ਹੈ ਇਹ ਸਰਕਾਰੀ ਵਿੰਗ ਹੈ ਪੰਜਾਬ ਸਰਕਾਰ ਦਾ ਵਿੰਗ ਹੈ ਇਹਨੇ ਸੁੱਭਾ ਪਧਰੀ ਇੱਕ ਵੀਰ ਬਾਲ ਦਿਵਸ ਦਾ ਸਮਾਗਮ ਰੱਖ ਰਿਹਾ 12 ਦਸੰਬਰ ਨੂੰ ਲੁਧਿਆਣਾ ਤੇ ਉਸ ਸਮਾਗਮ ਦੇ ਵਿੱਚ ਇਹ ਤੋਂ ਵੀ ਅੱਗੇ ਵੱਧ ਕੇ ਇਕੱਲਾ ਨਾਮ ਹੀ ਨਹੀਂ ਰੱਖਿਆ ਬੀਰਬਾਲ ਦੀਪਸ ਇਹਦੇ ਵਿੱਚ ਜੀ ਫੈਂਸੀ ਡਰੈਸ ਸਮਾਗਮ ਹੋਊਗਾ ਹੁਣ ਫੈਂਸੀ ਡਰੈਸ ਤੁਸੀਂ ਸਹਜਾਦਿਆਂ ਦੇ ਰੂਪ ਬਣੋਗੇ ਤੁਸੀਂ ਮਾਤਾ ਗੁਜਰੀ ਦਾ ਰੂਪ ਤਾਰਨ ਕਰੋਗੇ ਤੁਸੀਂ ਉੱਥੇ ਬਾਬਾ ਬੰਦਾ ਸਿੰਘ ਬਹਾਦਰ ਦਾ ਰੂਪ ਤਾਰਨ ਕਰੋਗੇ ਹੋਰ ਸਿੰਘਾਂ ਦਾ ਰੂਪ ਤਕ ਕਿਹਨਾਂ ਦਾ ਕੀ ਦਿਖਾਉਣਾ ਫੈਂਸੀ ਡਰੈਸ ਦੇ ਵਿੱਚ ਜਦੋਂ ਸਿੱਖ ਧਰਮ ਦੀ ਸਿੱਖ ਮਰਿਆਦਾ ਦੀ ਇਹ ਬੰਦਰ ਨਹੀਂ ਹੈ ਇਹ ਤਰੀਕਾ ਕਰ ਨਹੀਂ ਹੈ ਤੇ ਤੁਸੀਂ ਦਾਮੀਓ ਕਰਨਾ ਚਾਹੁੰਦੇ ਹੋ ਤੁਹਾਡੀ ਮਨਸ਼ਾ ਕੀ ਹੈ ਇਥੇ ਪਿੱਛੇ ਏਜੰਡਾ ਕੀ ਹੈ ਕੇਂਦਰ ਵਾਲਾ ਜਾਂ ਨਲੈਕੀ ਨਾ ਸਮਝੀ ਦੂਸਰੇ ਪਾਸੇ ਕੇਂਦਰ ਤੋਂ ਲੈ ਕੇ ਸੁਭਾ ਸਰਕਾਰ ਤੱਕ ਨੂੰ ਆ ਪੁੱਛਣਾ ਚਾਹਣਾ ਜਨਾਬ ਕਿ ਤੁਸੀਂ ਵੀਰ ਬਾਲ ਦੇਪਸ ਤੁਹਾਡੇ ਲਈ ਉਬਾਲ ਨੇ ਉਹ ਬੱਚੇ ਨਹੀਂ ਉਹ ਜਵਾਕ ਨਹੀਂ ਸਾਡੇ ਲਈ ਉਹ ਬਾਬੇ ਨੇ ਸਿੱਖ ਇਤਿਹਾਸ ਦੇ ਵਿੱਚ ਇਸ ਛੋਟੀ ਉਮਰੇ ਸ਼ਹਾਦਤ ਦੁਨੀਆ ਦੀ ਲਾਸਾਨੀ ਸ਼ਹਾਦਤ ਵਜੋਂ ਫਤਿਹਗੜ ਸਾਹਿਬ ਦੀ ਸ਼ਹਾਦਤ ਸਾਬਜਾਦਿਆਂ ਦੀ ਸ਼ਹਾਦਤ ਦੁਬਾਰਾ ਚਿਣੇ ਜਾਣ ਵਾਲੀ ਤੇ ਉਸ ਤੋਂ ਪਹਿਲਾਂ ਚਮਕੌਤ ਦੀ ਘੜੀ ਚ ਵੱਡੇ ਸਾਬਜਾਦਿਆਂ ਦੀ ਸ਼ਹਾਦਤ ਹੈ ਨਾ ਇੱਕ ਅਦੁੱਤੀ ਸ਼ਹਾਦਤ ਵਜੋਂ ਵੇਖੀ ਜਾਂਦੀ ਤੇ ਸਾਡੇ ਲਈ ਤਾਂ ਬਾਬੇ ਨੇ ਬਾਬਾ ਅਜੀਤ ਸਿੰਘ ਬਾਬਾ ਜੁਝਾਰ ਸਿੰਘ ਬਾਬਾ ਜੋਰਾਵਰ ਸਿੰਘ ਬਾਬਾ ਫਤਿਹ ਸਿੰਘ ਉਹਨਾਂ ਦੇ ਕੰਮ ਐਡੇ ਵੱਡੇ ਨੇ ਕੁਰਬਾਨੀ ਐਡੀ ਵੱਡੀ ਹੈ ਤੇ ਤੁਸੀਂ ਉਸ ਨੂੰ ਤਿਆਕ ਕਿਉਂ ਦੇਖਣਾ ਚਾਹੀਏ ਮੈਨੂੰ ਚਾਹੀਤੇ ਹੈ ਕਿ ਸ਼੍ਰੀ ਫਤਿਹਗੜ ਸਾਹਿਬ ਦਾ ਸਾਡਾ ਉਹ ਖੇਤਰ ਅੱਜ ਵੀ ਸਵਾ ਆਖਦਾ ਹੈ ਸ਼ਹੀਦੀ ਸਵਾ ਜਦੋਂ ਹੁਣ ਸ਼ੀਦੀ ਜੋੜ ਮੇਲਾ ਹੋਊਗਾ ਨਾ ਸਾਡੇ ਇਲਾਕੇ ਦੇ ਲਈ ਉਹ ਸਵਾ ਹੈ ਅਚਾਨਕ ਇਸ ਨੂੰ ਨਵਾਂ ਰੂਪ ਦਿੱਤਾ ਜਾਣਾ ਸ਼ੁਰੂ ਹੋਇਆ ਉਹ ਨਲੈਕੀ ਚੋਂ ਸੀ ਨਾ ਸਮਝੀ ਚੋਂ ਸੀ ਅਣਦੇਖੀ ਚੋਂ ਸੀ ਕਿਸੇ ਯੋਜਨਾ ਸਾਜ਼ਿਸ਼ ਤਹਿਤ ਸੀ ਅਸੀਂ ਜਦੋਂ ਛੋਟੇ ਸੀ ਤਦ ਚੰਨ ਕੋਥੇ ਰੂਪਦਨ ਲੱਗਿਆ ਸ਼ਹੀਦੀ ਸਭਾ ਦਾ ਉਥੇ ਝੁੱਲੇ ਲੱਗਣ ਲੱਗ ਪਏ ਗੁਵਾਰੇ ਉਡਣ ਲੱਗ ਪਏ ਹਾਂ ਜਲੇਬੀਆਂ ਪਕੌੜੇ ਨਿਕਲਣ ਲੱਗ ਪਏ ਤੇ ਹੌਲੀ ਹੌਲੀ ਉਹਨੂੰ ਸ਼ਹੀਦੀ ਮੇਲਾ ਕਹਿਣਾ ਸ਼ੁਰੂ ਕਰਤਾ ਤੇ ਫਿਰ ਉਹਦੀ ਜੀਵੀਆਂ ਨੇ ਕੌਮ ਦੇ ਨਮਾਇੰਦਿਆਂ ਨੇ ਪ੍ਰਸ਼ਾਸਨ ਨੇ ਜਿਸ ਨਜ਼ਰਸਾਨੀ ਕੀਤੀ ਉਥੇ ਝੁੱਲੇ ਬੰਦ ਕੀਤੇ ਆ ਜਲੇਬੀਆਂ ਪਕੌੜੇ ਬੰਦ ਕੀਤੇ ਹੈਨਾ ਵੀ ਕਿ ਸ਼ਹਾਦਤ ਨੂੰ ਚੜ੍ਹਦੀ ਕਲਾ ਵੱਜੋਂ ਲੈਣਾ ਇਹ ਸਿੱਖ ਕੌਮ ਦਾ ਇਤਿਹਾਸ ਹੈ। ਬਲੰਦੀ ਚੋਂ ਲੈਣਾ ਇੱਕ ਇਤਿਹਾਸ ਹੈ। ਪਰ ਇਹ ਜਸ਼ਨ ਥੋੜਾ ਮਨਾਇਆ ਜਾ ਸਕਦੇ ਹੋ। ਉਹਦੇ ਉੱਤੇ ਮਾਣ ਕੀਤਾ ਜਾ ਸਕਦਾ ਹੈ। ਉਹਦੇ ਉੱਤੇ 12 ਗਾਇਆਂ ਜਾ ਸਕਦੀਆਂ। ਉਹਦੇ ਉੱਤੇ ਕਪਤਾਵਾਂ ਗਾਇਆਂ ਜਾ ਸਕਦੀਆਂ, ਫਕਰ ਕੀਤਾ ਜਾ ਸਕਦਾ। ਪਰ ਪੰਘੜੇ ਥੋੜਾ ਪਹਿਣਗੇ। ਢੋਲ ਗਾੜੇ ਥੋੜਾ ਵੱਜਣਗੇ। ਝੂਲੇ ਥੋੜਾ ਚੁਲਾਂਗੇ। ਸੋਸ ਨੂੰ ਬਦਲਿਆ। ਤੇ ਫਿਰ ਉਸ ਨੂੰ ਐਸਜੀਪੀਸੀ ਨੇ ਸ਼ਹੀਦੀ ਜੋੜ ਮੇਲ ਦੇ ਰੂਪ ਦੇ ਵਿੱਚ ਵਿਚਾਰਿਆ ਸੋ ਇਸ ਲਈ ਸਭਾ ਸ਼ਹੀਦੀ ਜੋੜ ਮੇਲ ਪਰ ਤੁਸੀਂ ਉਸ ਨੂੰ ਹੁਣ ਵੀਰਬਾਲ ਦਿਵਸ ਦੇ ਰੂਪ ਵਿੱਚ ਜਦੋਂ ਲੈ ਕੇ ਆ ਰਹੇ ਹੋ ਤੇ ਤੁਸੀਂ ਫੈਂਸੀ ਟੈਸਟ ਤੱਕ ਲੈ ਕੇ ਜਾ ਰਹੇ ਹੋ ਤੇ ਤੁਸੀਂ ਇਹ ਸਿੱਖ ਮਰਿਆਦਾ ਨਾਲ ਛੇੜਖਾਨੀ ਨਹੀਂ ਕਰ ਰਹੇ ਤੁਸੀਂ ਜਿਸ ਧਰਮ ਚੋਂ ਜਿਸ ਫਿਰਕੇ ਚੋਂ ਜਿਸ ਕੌਮ ਚੋਂ ਜਿਸ ਖਿੱਤੇ ਚੋਂ ਇਹ ਫਲਸਫਾ ਲੈ ਕੇ ਜਾਣਾ ਚਾਹੁੰਦੇ ਹੋ ਤੁਸੀਂ ਉਸ ਖਿੱਤੇ ਦੇ ਲੋਕਾਂ ਨੂੰ ਉਸ ਭਾਈਚਾਰੇ ਦੇ ਨਮੈਂਦਿਆਂ ਨੂੰ ਉਸ ਸਿੱਖ ਧਰਮ ਦੀਆਂ ਜਥੇਬੰਦੀਆਂ ਨੂੰ ਸੰਸਥਾਵਾਂ ਨੂੰ ਪੁੱਛਿਆ ਕਿਛਾ ਕਿਸੇ ਦੀ ਸ਼ਲਾਹ ਮਸ਼ਵਰਾ رائے ਲਈ ਨਹੀਂ ਜਨਾਬ ਤੇ ਇਹਦਾ ਮਤਲਬ ਤੁਸੀਂ ਤੈ ਏਜੰਡੇ ਤੇ ਹਮਲਾ ਕਰ ਰਹੇ ਹੋ ਸੋ ਇਸ ਲਈ ਕੇਂਦਰ ਤੋਂ ਲੈ ਕੇ ਪੰਜਾਬ ਸਰਕਾਰ ਇੱਕ ਵਾਰ ਫਿਰ ਕਿਰੀ ਹੈ ਇਸ ਬਾਲ ਭਲਾਈ ਕਾਉਂਸਲ ਵੱਲੋਂ ਕੀਤੇ ਜਾ ਰਹੇ ਵੀਰਵਾਸ ਦੇ ਤੇ ਸਮਾਗਮ ਮੌਕੇ ਫੈਂਸੀ ਡਰੈਸ ਸਮਾਗਮ ਨੂੰ ਲੈ ਕੇ ਲੁਧਿਆਣਾ ਤੋਂ ਜਿਹੜਾ 12 ਦਸੰਬਰ ਨੂੰ ਹੋਣਾ ਹੈ ਉਹਦੇ ਉੱਤੇ ਜਥੇਦਾਰ ਯਾਨੀ ਕੁਲਦੀਪ ਸਿੰਘ ਗੜਕਾ ਜੋਰਾ ਨੇ ਐਸਪੀਜ਼ੇ ਪ੍ਰਧਾਨ ਐਡਵੋਕੇਟ ਹਿੰਦਰ ਸਿੰਘ ਧਾਮੀਹੋਰਾ ਨੇ ਸ਼੍ਰੋਮnikal ਦਲ ਦੇ ਪ੍ਰਧਾਨ ਸੁਖਵੀਰ ਬਾਦਲ ਦਜੀਤ ਚੀਮਾ ਹੋਰਾਂ ਨੇ ਪੁਨਰਸ੍ਰੀਤ ਕਾਜਲ ਦਲ ਦੇ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਤੇ ਹੋਰ ਪੰਥਕ ਤੇ ਰਾਮ ਪੰਥਕ ਜਮਾਤ ਤੇ ਪੁਦੀ ਜੀਵੀਆਂ ਨੇ ਸਵਾਲ ਖੜੇ ਕੀਤੇ ਨੇ ਕਿ ਸਰਕਾਰ ਨੂੰ ਸ਼ੋਭਦਾ ਨਹੀਂ ਪਰ ਸਰਕਾਰ ਕਿ ਸੱਤ ਤੱਕ ਲੱਗੀ ਹੈ ਇਹ ਸਰਕਾਰ ਜਾਣੇ ਪਰ ਲੱਗੀ ਜ਼ਰੂਰ ਹੈ ਚਲੋ ਇਤਰਾਜ ਨਾਮਜ਼ਦਗੀਆਂ ਦਾ ਕੰਮ ਤਾਂ ਨਿਪਟ ਗਿਆ ਹੁਣ 14 ਤਰੀਕ ਨੂੰ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸਮਤੀ ਦੀਆਂ ਵੋਟਾਂ ਪੈਣਾਂ ਉੱਠੋ ਪੈਂਟੂ ਬਾਦ ਨੂੰ ਮੈਂਦੇ ਜਿੱਥੇ ਜਾਣਗੇ ਸਰਕਾਰ ਟੋਲ ਮ ਜਾਊਗੀ ਜਦੋਂ ਤੁਸੀਂ ਕਾਗਜ਼ੀ ਨਹੀਂ ਭਰਨ ਦੇ ਰਹੇ ਜਦੋਂ ਤੁਸੀਂ ਬਾਕੀ ਦਲਾਂ ਦੇ ਉਮੀਦਵਾਰਾਂ ਨੂੰ ਮੈਦਾਨ 'ਚ ਆਉਣੇ ਹੀ ਨਹੀਂ ਦੇ ਰਹੇ ਹੈਨਾ ਕਾਗਜ਼ ਰੱਦ ਹੋਣ ਦੀ ਪ੍ਰਕਿਰਿਆ ਤਾਂ ਬਹੁਤ ਦੂਰ ਹੈ ਤੁਸੀਂ ਉਹਨਾਂ ਨੂੰ ਨੋ ਡਿਊ ਹੀ ਨਹੀਂ ਦੇ ਰਹੇ ਮਤਲਬ ਰਾਤ ਰਾਤ ਪਰ ਧਰਨੇ ਲੱਗਦੇ ਨੇ ਹੈਨਾ ਵੈਸੇ ਤਾਂ ਪਹਿਲਾਂ ਉਮੀਦਵਾਰਾਂ ਨੇ ਨਹੀਂ ਲੜਨ ਲਈ ਤਿਆਰ ਸੀ ਨਾ ਸੱਤਾਧਾਰੀ ਤੇ ਨਾ ਵਿਰੋਧੀ ਧਿਰਾਂ ਦੇ ਚਲੋ ਮਨਾਤ ਨਾ ਆ ਕੇ ਬਰਕਰ ਸ਼ਕਰ ਖੜੇ ਕਰ ਲੇ ਸਤਾਤਾਰੀ ਦਿੰਦਿਆਂ ਆਪਣੀ ਲਿਸਟ ਜਾਰੀ ਕਰਤੀ ਕਿਾ ਚੱਕੋ ਜੀ ਇਹਨੇ ਉਮੀਦਵਾਰਾਂ ਇਹਨੇ ਉਮੀਦਵਾਰਾਂ ਕਿਉਂਕਿ ਚੋਣ ਨਿਸ਼ਾਨਦੇ ਲੜ ਰਹੇ ਸੀ ਦੂਜੇ ਦਲ ਜਦੋਂ ਆਉਂਦੇ ਨੇ ਤਾਂ ਮੂਰੇ ਪੁਲਿਸ ਕੜਾਈਏ ਸੀ ਲੜਨ ਲਈ ਭੜਨ ਲਈ ਕਾਗਜ਼ ਫੜਨ ਲਈ ਕਿਹਨਾਂ ਦੀ ਡਿਊਟੀਆਂ ਲਾਈਆਂ ਨੋ ਡਿਊਨਾ ਦੇਣਾ ਪੈ ਜਵੇ ਅਫਸਰਾਂ ਨੂੰ ਕੁਰਸੀ ਤੇ ਨਾ ਬੈਠਣ ਦੇ ਹੁਕਮ ਮਤਲਬ ਕਮਾਲ ਆ ਵੀ ਦਫ਼ਤਰਾਂ ਚ ਅਫਸਰ ਨਹੀਂ ਮੰਨਨੇ ਚਾਹੀਦੇ ਹਦਾਇਤਾਂ ਸਰਕਾਰੀ ਚੈੱਕ ਲਾ ਕੇ ਦੇਖ ਲਿਓ ਅਕਾਲੀ ਦਲ ਪੀੜਤ ਭੱਜਿਆ ਫਿਰ ਰਿਹਾ ਕਾਂਗਰਸ ਪੀੜਤ ਭੱਜੀ ਫਿਰ ਰਹੀ ਹੈ ਭਾਜਪਾ ਪੀੜਤ ਭੱਜੇ ਫਿਰ ਰਹੇ ਨੇ ਪਰ ਜਦੋਂ ਅਕਾਲੀ ਭਾਜਪਾ ਦਾ ਰਾਜ ਸੀ ਜਦੋਂ ਕਾਂਗਰਸ ਦਾ ਰਾਜ ਸੀ ਤਾਂ ਇਹ ਵੀ ਵਧੀਆਂ ਕਰਦੇ ਰਹੇ ਨੇ ਕਾਗਜ਼ ਰੱਦ ਕਰਾਉਣੇ ਕਾਗਜ਼ ਦਾਖਲ ਨਾਉਣ ਦੇਣੇ ਖਿੱਚੋ ਤਾਂ ਹੁੰਦੀ ਰਹੀ ਹੈ ਪਰ ਇੰਨੀ ਜੱਗੋ ਤੇਰਵੀਂ ਕਦੇ ਨਹੀਂ ਕਿਸੇ ਨੇ ਦੇਖੀ ਇਹੋ ਜਿਹਾ ਵਰਤਾਰਾ ਕਦੇ ਦੇਖਿਆ ਕਿ ਮੂੰਹ ਟਾਕੇ ਕਾਗਜ਼ ਖੋਕੇ ਲੈ ਜਾਓ ਪਾੜ ਦਿਓ ਧਰਨੇ ਪ੍ਰੋਟੈਸਟ ਕਰਨ ਨਾਲ ਤੇ ਪੁਲਿਸ ਦਾ ਟਾਓ ਪੁਲਿਸ ਬੈਸਤੀ ਤੇ ਕਿ ਪੁਲਿਸ ਟਰਬਨ ਬਣਦੀ ਦਿਖੇ ਅਫਸਰ ਅਦਕਾਰੀ ਟਰਬਨ ਬਣ ਕੇ ਗੱਲ ਕਰਦੇ ਦਿਖਣ ਇਦਾਂ ਨਹੀਂ ਹੋਇਆ ਫਿਰ ਜਿਹੜੇ ਹੁਣ ਅੱਜ ਪੀੜਤ ਨੇ ਉਹ ਇਹ ਕਹਿੰਦੇ ਨੇ ਕਿ ਜੇ ਸਾਡੀ ਸਰਕਾਰ ਆ ਗਈ ਉਹਦਾਂ ਦੁਰਸਤ ਕਰਦੇ ਆਂਗੇ ਇਹਨਾਂ ਸਾਰਿਆਂ ਨੂੰ ਇਹਨਾਂ ਸਾਰਿਆਂ ਨੂੰ ਸਿਸਟਮ ਨੂੰ ਨਹੀਂ ਦੁਰਸਤ ਕਰਨਾ ਫਿਰ ਇਹਨਾਂ ਨੂੰ ਦੇਖਵਾਂਗੇ ਮਤਲਬ ਪੁਲਸ ਵਾਲਿਆਂ ਨੂੰ ਵੀ ਕਹਿੰਦੇ ਨੇ ਅਫਸਰਾਂ ਨੂੰ ਕਹਿੰਦੇ ਨੇ ਕਦੋਂ ਤੱਕ ਸਾਡੇ ਲਈ ਪਾਣੀ ਭਰਦਾ ਸੀ ਅਜੇ ਤਰ ਚਲਾ ਗਿਆ ਕੋਈ ਗੱਲ ਨਹੀਂ ਸਾਲ ਹੀ ਰਹਿ ਗਿਆ ਹੁਣ ਸਾਲ ਬਾਅਦ ਟਕਰਾਂਗੇ ਫਿਰ ਦੱਸਾਂਗੇ ਤੁਹਾਨੂੰ ਵੀ ਦੇਖ ਲਾਂਗੇ ਵਰਕਰਾਂ ਨੂੰ ਵੀ ਦੇਖ ਲਾਂਗੇ ਉਹਨਾਂ ਦੇ ਲੀਡਰਾਂ ਨੂੰ ਵੀ ਦੇਖ ਲਾਂਗੇ ਮਤਲਬ ਅਸੀਂ ਵੀ ਇਹੀ ਤਰੀਕਾ ਅਪਣਾਵਾਂਗੇ ਸਿਸਟਮ ਨੂੰ ਦਰਸਤ ਕਰਨ ਦੀ ਇੱਛਾ ਸ਼ਕਤੀ ਕਿਸੇ ਰਾਜਿਤਿਕ ਜਮਾਤ ਚ ਕਿਸੇ ਰਾਜਿਤਿਕ ਤਰਚ ਕਿਸੇ ਲੀਡਰ ਚ ਨਜ਼ਰ ਨਹੀਂ ਆ ਰਹੀ ਜਿਹੜਾ ਫਿਕਰਮੰਦੀ ਦਾ ਪਹਿਲੂ ਹੈ ਹੋਗੀਆਂ ਜਿਹੇ ਜਿਹੇ ਕਾਗਜ਼ ਉੱਪਰ ਭਰਾਈ ਹੋਗੀ ਯਾ ਯੋ ਤੱਕ ਆਪ ਦੀ ਕੀ ਸੀ ਉਹ ਸਭ ਨੇ ਜਗਜਾੜ ਦੇਖ ਲਈ ਹੁਣ ਤਾਂ ਸੋਸ਼ਲ ਮੀਡੀਆ ਦਾ ਜਮਾਨਾ ਹੈ ਪਲ-ਪਲ ਦੀ ਖਬਰ-ਬਾਹਰ ਆਉਂਦੀ ਹੈ ਲੁਕਿਆ ਨਹੀਂ ਰਹਿਦਾ ਕੁਝ ਉਹਦੇ باوجود ਸ਼੍ਰੀ ਆਮ ਤੱਕੇਸ਼ਾਈ ਗੁੰਡਾ ਕਰਦੀ ਹੈ ਤਾਂ ਨਤੀਜਿਆਂ 'ਚ ਵੀ ਇਹੀ ਕੁਝ ਹੋਊਗਾ ਭਾਈ ਆਸ ਨਾ ਕਰਿਓ ਪਰ ਜਿਹੜੀਆਂ ਧਿਰਾਂ ਵੀ ਸੁਸਤਾਈ ਚ ਆਉਣਾ ਚਾਹੁੰਦੀਆਂ ਨੇ ਉਹ ਵੀ ਇਸ ਸਿਸਟਮ ਨੂੰ ਦਰੁਸਤ ਕਰਨਾ ਚਾਹੁੰਦੀਆਂ ਤੇ ਇਹ ਸਾਰੇ ਵਰਤਾਰੇ ਨੂੰ ਦੱਸ ਦਿੱਤਾ ਕਿ ਸਰਕਾਰ ਵੀ ਆਪਣੀ ਮਕਬੂਲੀਅਤ ਗਵਾ ਚੁੱਕੀ ਹੈ ਤਾਂ ਹੀ ਉਹ ਤਰੀਕੇ ਜੇ ਮਕਬੂਲ ਹੋਵੇ ਲੋਕਾਂ 'ਚ ਪ੍ਰਵਾਹ ਨ ਹੋਵੇ ਫਿਰ ਸਿੱਧਿਆਂ ਚੋਣ ਲੜੇ ਜਦੋਂ ਲੁਕਵੇਂ ਤਰੀਕੇ ਨਾਲ ਚੋਣ ਲੜੀ ਜਾਂਦੀ ਹੈ ਜ਼ਾ ਮਤਲਬ ਆ ਤਾਂ ਖਤਰਾ ਤੇ ਡਰ ਖੜਾ ਜਨਾਬ ਹਥਿਆਰਾਂ ਦੇ ਸ਼ਕੀਨ ਹੁਣ ਸਰਕਾਰ ਦੇ ਨਿਸ਼ਾਨੇ ਤੇ ਨਹੀਂ ਪੰਜਾਬ ਦੇ ਵਿੱਚ ਜਿਸ ਕਦਰ ਗੈਂਗਸਟਰਵਾਦ ਵਧ ਰਿਹਾ ਹੈ ਜਿਸ ਕਦਰ ਗੋਲੀ ਕਲਚਰ ਵਧ ਰਿਹਾ ਹੈ ਜਿਸ ਕਦਰ ਰਾਹ ਜਾਂਦੇ ਲੋਕਾਂ ਦੀ ਲੁੱਟ ਖਸੁੱਟ ਹੋ ਰਹੀ ਹੈ ਦੁਕਾਨਦਾਰਾਂ ਦੁਕਾਨਦਾਰਾਂ ਦੇ ਅੰਦਰ ਦੁਕਾਨਾਂ ਚ ਬੜ ਕੇ ਬਾਜ਼ਾਰਾਂ ਦੇ ਵਿੱਚ ਭੜੇ ਭੀੜ ਭੜੇ ਬਾਜ਼ਾਰ ਦੇ ਵਿੱਚ ਲੁੱਟਕੋ ਹੋ ਰਹੀ ਹੈ ਗੋਲੀਆਂ ਸੜਕਾਂ ਤੇ ਵੀ ਚਲਦੀਆਂ ਬੱਸਾਂ ਕਾਰਾਂ ਤੇ ਵੀ ਚਲਦੀਆਂ ਬਿਆਹਾਂ ਚ ਵੀ ਚਲਦੀਆਂ ਇਹ ਸਾਰਿਆਂ ਨੇ ਸਰਕਾਰ ਨੂੰ ਸਿਸਟਮ ਨੂੰ ਪ੍ਰਸ਼ਾਸਨ ਨੂੰ ਪੁਲਿਸ ਤੰਤਰ ਨੂੰ ਕਿਟੈ ਦੇ ਚ ਲਿਆ ਖੜਾ ਕੀਤਾ ਕਿ ਉਹ ਆਪਣੀ ਡਿਊਟੀ ਕਰ ਨਹੀਂ پا ਰਹੀਆਂ ਡਿਊਟੀ ਕਰਨਾ ਨਹੀਂ ਚਾਹੁੰਦੀਆਂ ਤਰੀਕਾ ਨਹੀਂ ਆਉਂਦਾ ਇਸ ਨਾਲ ਜਿੱਠਣ ਦਾ ਜਾਂ ਉਹਨਾਂ ਦੇ ਹੱਥੋਂ ਬਾਹਰ ਹੋ ਗਿਆ ਸਾਰਾ ਕੁਝ ਪਰ ਸਰਕਾਰ ਕੁਝ ਨਮਾ ਕਰਨ ਜਾ ਰਹੀ ਹੈ ਸਰਕਾਰ ਕਹਿੰਦੀ ਜੀ ਅਸੀਂ ਬੀਐਪੀ ਕਲਚਰ ਘਟਕਣਾ ਸੀ ਤਾਂ ਅਸੀਂ ਸਿਕਿਉਰਿਟੀ ਘਟਾਈ ਤੇ ਸਿਕਿਉਰਿਟੀ ਘਟਾਉਣ ਦੇ ਇਹ ਕਹਿੰਦੇ ਜੀ ਨਤੀਜਾ ਆ ਗਿਆ ਜੀ ਸਾਡੇ ਸਾਹਮਣੇ ਸਿੱਧੂ ਮੂਸੇ ਵਾਲਾ ਖੰਡ ਉਤੋਂ ਪਹਿਲਾਂ ਆਂਬੀਆਂ ਵਾਲਾ ਕਤਲ ਕਿ ਨਹੀਂ ਹਮਲੇ ਪਰ ਵਿਰੋਧੀਆਂ ਤੋਂ ਲੈ ਕੇ ਬਾਹਰ ਬੈਠਿਆ ਨੇ ਕਿਹਾ ਜੀ ਕਿ ਸਰਕਾਰ ਆਪਣੇ ਬੰਦੇ ਨੂੰ ਤਾਂ ਸਿਕਿਉਰਿਟੀ ਫੁੱਲ ਦੇ ਰਹੀ ਹੈ ਆਪਣੇ ਬੰਦੇ ਨੂੰ ਤਾਂ ਗਿਣਤੀ ਮਿੰਤੀ ਵਧਾ ਕੇ ਦੇ ਰਹੀ ਆ ਗੱਡੀਆਂ ਕਾਰਾਂ ਦਾ ਕਾਫਲਾ ਵਧਾ ਰਿਆ ਤੇ ਵਿਰੋਧੀਆਂ ਦੀ ਆਮ ਲੋਕਾਂ ਦੀ ਜਿਹੜੇ ਪਹਿਲਾਂ ਦੇ ਲਈ ਸਿਕਿਉਰਿਟੀ ਹੁੰਦੀ ਘਟਾਰੀ ਇਸ ਲਈ ਸਾਡੇ ਲਈ ਖਤਰਾ ਚਲੋ ਇਹ ਕਿਸੇ ਲਈ ਖਤਰੇ ਚ ਲਈ ਹੈ ਸਕਿਉਰਟੀ ਕਿਸੇ ਨੇ ਵੀਆਈਪੀ ਕਲਚਰ ਚ ਲਈ ਹੈ ਸਕਿਉਰਟੀ ਕਿਸੇ ਨੇ ਦਿਖਾਵੇ ਲਈ ਲਈ ਹੈ ਸਕਿਉਰਟੀ ਕਿਸੇ ਨੇ ਇਹਦੀ ਆੜ ਦੇ ਵਿੱਚ ਧੰਦਾ ਚਲਾਉਣ ਲਈ ਲਈ ਹੈ ਸਕਿਉਰਟੀ ਪਹੁੰਚ ਅਪਰੋਚ ਵਾਲਾ ਕੰਮ ਹੈ ਉਹੀ ਪਹੁੰਚ ਅਪਰੋਚ ਵਾਲਾ ਕੰਮ ਲਾਇਸੈਂਸੀ ਹਥਿਆਰਾਂ ਦੇ ਰੂਪ ਚ ਵੀ ਗਜ਼ਰ ਹੁੰਦਾ ਕਿ ਅੱਜ ਦੀ ਤਰੀਕ ਦੇ ਵਿੱਚ ਹਥਿਆਰ ਦਾ ਲਾਇਸੈਂਸ ਲੈਣਾ ਜ਼ਰੂਰਤ ਨਾਲੋਂ ਜ਼ਿਆਦਾ ਸ਼ਿਪਾਰਸ਼ ਜ਼ਰੂਰੀ ਹੈ ਤੁਹਾਡੀ ਲੋੜ ਹੈ ਤੁਹਾਨੂੰ ਖਤਰਾ ਹੈ ਤੁਹਾਡਾ ਹੱਕ ਬਣਦਾ ਇਹ ਸਾਰੀਆਂ ਗੱਲਾਂ ਇੱਕ ਪਾਸੇ ਜੇ ਤੁਹਾਡੀ ਸਰਕਾਰੀ ਦਰਵਾਜ਼ੇ ਪੁਲਿਸ ਤੰਤਰ ਦੇ ਦਰਵਾਜ਼ੇ ਪਹੁੰਚ ਅਪਰੋਚ ਹੈਗੀ ਹੈ ਫਿਰ ਤੁਸੀਂ ਲੋੜਵੰਦਾਂ ਦੀ ਸੂਚੀ ਚ ਹੈਗੀ ਉਹ ਫਿਰ ਤੁਹਾਨੂੰ ਲਾਇਸੈਂਸੀ ਹਥਿਆਰ ਮਿਲ ਜੂ ਜੇ ਤੁਹਾਡੀ ਪਹੁੰਚ ਅਪਰੋਚ ਨਹੀਂ ਹੈਗੀ ਤੁਸੀਂ ਜਿੰਨੇ ਮਰਜ਼ੀ ਜ਼ਰੂਰਤਮੰਦ ਹੋਵੋ ਜਿੰਨੇ ਮਰਜ਼ੀ ਤੁਹਾਡੇ ਕਾਗਜ਼ ਪੱਤਰ درست ਹੋਣ ਤੁਸੀਂ ਫਿਰ ਲਾਇਸੈਂਸੀ ਹਥਿਆਰ ਨਹੀਂ ਲੈ ਸਕਦੇ ਪਰ ਹੁਣ ਸਰਕਾਰ ਕਹਿੰਦੀ ਜੀ ਅਸੀਂ ਪਰਚੋਲ ਕੀਤੀ ਹੈ ਲੰਬੇ ਸਮੇਂ ਤੋਂ ਅਸੀਂ ਨਜ਼ਰਸਾਨੀ ਰੱਖ ਰਹੇ ਸੀ ਪੁਲਿਸ ਅਧਿਕਾਰੀ ਕਹਿੰਦੇ ਕਿ ਜਿਨ੍ਹਾਂ ਕੋਲ ਲਾਇਸੈਂਸੀ ਹਥਿਆਰ ਨਹੀਂ ਉਹ ਸਾਡੀ ਰਾਤ ਤੇ ਸੀ ਉਹਨਾਂ ਨੂੰ ਪਿਛਲੇ 6 ਮਹੀਨੇ ਸਾਲ 1.5 ਸਾਲ ਤੋਂ ਅਸੀਂ 2 ਸਾਲ ਤੋਂ ਬਚਦੇ ਆ ਰਹੇ ਸੀ 7000 ਬੰਦੇ ਸੀ ਜਿਹੇ ਨਾਮਜ਼ਦ ਕਰ ਲਏ ਜਿਹੜੇ ਲਾਇਸੈਂਸੀ ਹਥਿਆਰ ਦੀ ਵਰਤੋਂ ਨਹੀਂ ਦੀ ਤਾਂ ਦੁਰਵਰਤੋਂ ਮਤਲਬ ਸਰਕਾਰ ਨੂੰ ਇਹ ਲੱਗਦਾ ਕਿ ਲਾਇਸੈਂਸੀ ਹਥਿਆਰਾਂ ਨੂੰ ਟੱਕਰਵਾ ਹੁੰਦੀਆਂ ਸਰਕਾਰ ਨੂੰ ਇਹ ਲੱਗਦਾ ਕਿ ਲਾਇਸੈਂਸੀ ਹਥਿਆਰਾਂ ਨਾਲ ਵਾਰਦਾਤਾਂ ਹੁੰਦੀਆਂ ਸਰਕਾਰ ਨੂੰ ਇਹ ਲੱਗਦਾ ਲਾਇਸੈਂਸੀ ਹਥਿਆਰਾਂ ਨਾਲ ਗੈਂਗਸਟਰ ਬਾਦ ਪੜ ਰਿਆ ਨਹੀਂ ਜਨਾਬ ਜੇ ਗੈਂਗਸਟਰ ਨੇ ਗੋਲੀਆਂ ਚਲਾਉਣੀਆਂ ਫਿਰ ਲਾਇਸੈਂਸੀ ਹਥਿਆਰ ਨਹੀਂ ਰੱਖਦੇ ਉਹਨਾਂ ਸਾਰਾ ਕੁਝ ਮਿਲਦਾ ਗੋਲੀ ਸਿੱਕਾ ਫੁੱਲੇ ਬਾਜ਼ਾਰ ਚ ਪਤਾ ਤੰਤਰ ਜੰਤਰ ਪੁਲਿਸ ਨੂੰ ਸਾਰਾ ਕੁਝ ਕਿੱਥੋਂ ਆਉਂਦਾ ਤੇ ਜਾਂ ਫਿਰ ਕੋਈ ਰਿਕਾਰਡ ਜਨਤਕ ਹੋਣਾ ਚਾਹੀਦਾ ਕਿ ਜਿਹੜੇ ਹੁਣ ਤੱਕ ਜਿੰਨੇ ਫੜੇ ਗਏ ਜਿੰਨੇ ਤਰ ਮਿਲੇ ਉਹਨਾਂ ਚੋਂ ਕਿੰਨੀਆਂ ਕਬਾਰ ਤਰ ਤਰ ਕਿੰਨੇ ਘਟਨਾ ਕਰੋ ਕਿੰਨੇ ਲਿਸੈਂਸੀ ਹਥਿਆਰ ਸੀ ਪਰ ਸਰਕਾਰ ਕਹਿੰਦੀ ਜੀ ਦੁਰਪਰਤੋਂ ਦੇ ਮਾਮਲੇ ਇਸ ਰੂਪ ਸਾਹਮਣੇ ਆ ਰਹੇ ਨੇ ਕਿ ਕੋਈ ਸੋਸ਼ਲ ਮੀਡੀਆ ਤੇ ਇਹਦਾ ਦਿਖਾਵਾ ਕਰਦਾ ਕੋਈ ਸਰੇ ਬਾਜ਼ਾਰ ਇਹਦਾ ਦਿਖਾਵਾ ਕਰਦਾ ਕੋਈ ਵਿਆਹ ਸ਼ਾਦੀਆਂ ਦੇ ਵਿੱਚ ਹੈ ਇਹਦੇ ਰਾਈਫਾਇਰ ਕੱਢ ਲੈਂਦਾ ਕੋਈ ਦੀਵਾਲੀ ਤਿਹਾਰ ਦੇ ਉੱਤੇ ਕੋਈ ਫਾਇਰ ਕੱਢਦਾ ਕੋਈ ਆਪਣੇ ਇਲਾਕੇ ਚ ਕਿਸੇ ਨੂੰ ਧਮਕਾਉਣ ਡਰਾਉਣ ਲਈ ਵਰਤ ਲੈਂਦਾ ਇਹ ਇਸ ਲਈ ਕਹਿੰਦੇ ਜੀ ਸਾਡੀ ਉਹ ਨજર ਸੀ ਉਹ ਸਾਰੀ ਪ੍ਰਕਿਰਿਆ ਚ 7000 ਦੇ ਕਰੀਬ ਬੰਦੇ ਸਾਡੇ ਨਿਸ਼ਾਨੇ ਤੇ ਆ ਗਏ ਤੇ ਹੁਣ ਕਹਿੰਦੇ ਜੀ ਡੇਢ ਬਾਰੇ ਤੋਂ ਪੁਲਿਸ ਇਹਦਾ ਨਜ਼ਰ ਰੱਖ ਰਹੀ ਸੀ ਤੇ ਅਸੀਂ 7000 ਲਾਇਸੈਂਸੀ ਹਥਿਆਰਾਂ ਦੇ ਲਾਇਸੈਂਸ ਰੱਦ ਕਰ ਰਹੇ ਹਾਂ ਇਹ ਪੰਜਾਬ ਸਰਕਾਰ ਦਾ ਪੰਜਾਬ ਪੁਲਿਸ ਦਾ ਫੈਸਲਾ ਪਹਿਲੇ ਪੰਜਾਬ ਦੇ ਵਿੱਚ ਕਰੀਬ-ਕਰੀਬ 3.5 ਲੱਖ ਦੇ ਕਰੀਬ ਲਾਇਸੈਂਸੀ ਹਥਿਆਰ ਨੇ 346000 ਤੋਂ ਵੱਧ ਲਾਇਸੈਂਸੀ ਹਥਿਆਰ ਇਹਦੇ ਵਿੱਚੋਂ 7000 ਨਾਂ ਰੱਦ ਹੋਣਾ ਕੋਈ ਵੱਡਾ ਅੰਕੜਾ ਨਹੀਂ ਪਰ ਜੇ ਇਸ ਪ੍ਰਕਿਰਿਆ ਵੱਲ ਨੂੰ ਵੱਧਦੇ ਨੇ ਤਾਂ ਫਿਰ ਕੀ ਕਹਨੂ ਕੁਝ ਤਰ੍ਹਾਂ ਇਹ ਕਹਿਣਗੇ ਕਿ ਸਾਡਨਾ ਵਿਤਕਰਾ ਇਸ ਲਈ ਹੋ ਰਿਹਾ ਕਿ ਅਸੀਂ ਸਰਕਾਰ ਨਾਲ ਨਹੀਂ ਕਿ ਤਾਂ ਸਾਡੇ ਬਦਲੇ ਜਾ ਰਹੇ ਨੇ ਹਾਂ ਬੈਸੇ ਤਾਂ ਸੋਸ਼ਲ ਮੀਡੀਆ ਤੇ ਕਦੇ ਆਉਂਦਾ ਜੀ ਐਮਐਲਏ ਦੀ ਰਿਸ਼ਤੇਦਾਰਾ ਕਦੇ ਆਉਂਦਾ ਜੀ ਐਮਐਲਏ ਦਾ ਜਵਾਰ ਕਹਿੰਦਾ ਭਤੀਜਾ ਹੈ ਪਾਂਡਜਾ ਬੇਟਾ ਪੁੱਤ ਜੀ ਇਹਨੇ ਗੋਲੀ ਚਲਾਈ ਜੀ ਇਹਦੇ ਫਾਇਰ ਕੱਟ ਰਹੇ ਉੱਥੇ ਕਾਰਵਾਈ ਹੋਈ ਹੈ 7100 ਚੋਂ ਨਾਮ ਹੈਗੇ ਜਾਂ ਨਹੀਂ ਹੈਗੇ ਸਵਾਲੇ ਵੀ ਖੜਾ ਬਹੁਤ-ਬਹੁਤ ਸ਼ੁਕਰੀਆ